ਕਿ ਜਿਸ ਪਾਪੀ ਨਾਸਰ ਅਲੀ ਨੇ ਤੁਹਾਡਾ ਥੰਮ ਸਾਹਿਬ ਗੁਰਦੁਆਰਾ ਸਾੜਿਆ, ਅਸੀਂ ਉਸ ਨੂੰ ਜਿੰਦਾ ਸਾੜ ਸਕੀਏ। ਕਹਿੰਦੇ ਫਿਰ ਉਸ ਦਿਨ ਤੋਂ ਹੀ ਬਾਬਾ ਵਡਭਾਗ ਸਿੰਘ ਜੀ ਨੇ ਇਹ ਜਿਹੜਾ ਕਾਰਜ ਸੀ ਇਹ ਆਰੰਭ ਦਿੱਤਾ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਭਾਵੇਂ ਬਾਬਾ ਵਡਭਾਗ ਸਿੰਘ ਜੀ ਬੜੀ ਮਹਾਨ ਸ਼ਖਸੀਅਤ ਸੀ, ਪਰ ਉਹ ਇਕੱਲੇ ਥੋੜੀ ਜੰਗ ਲੜ ਸਕਦੇ। ਉਹਨਾਂ ਨੇ ਸਿੰਘਾਂ ਦੇ ਨਾਲ ਸਲਾਹ ਕੀਤੀ, ਸਾਰਾ ਸਲਾਹ ਮਸ਼ਵਰਾ ਕਰਕੇ ਤੇ ਫਿਰ ਆਦਮਪੁਰ ਉੱਥੇ ਆ ਕੇ ਨਾਸਰ ਅਲੀ ਦੀ ਫੌਜ ਨੂੰ ਘੇਰਿਆ। ਫਿਰ ਉੱਥੋਂ ਕਹਿੰਦੇ ਭੱਜਦਾ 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 ਜਲੰਧਰ ਆ ਗਿਆ ਤੇ ਜਲੰਧਰ ਆ ਕੇ ਉਹਨੂੰ ਜੀਂਦੇ ਨੂੰ ਫੜਿਆ, ਉਹਨੂੰ ਸੱਟ ਮਾਰ ਕੇ ਸਰਦਾਰ ਖਿਆਲਾ ਸਿੰਘ, ਜੋ ਕਿ ਬਾਬਾ ਜੀ ਹੋਣਾਂ ਦੇ ਜਥੇ ਵਿੱਚ ਸੀ, ਉਹਨਾਂ ਨੇ ਤਲਵਾਰ ਦੀ ਸੱਟ ਮਾਰ ਕੇ ਤੇ ਨਾਸਰ ਅਲੀ ਨੂੰ ਜਿਉਂਦਾ ਫੜ ਕੇ ਫਿਰ ਅਰਦਾਸ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਤੇ ਫਿਰ ਉਹਨੂੰ ਟਾਹਲੀ ਦੇ ਰੁੱਖ ਨਾਲ ਬੰਨ੍ਹ ਕੇ ਜਿਉਂਦਾ ਸਾੜਿਆ। ਇਹ ਬਾਬਾ ਵਡਭਾਗ ਸਿੰਘ ਜੀ ਦਾ ਬੜਾ ਪਵਿੱਤਰ ਇਤਿਹਾਸ ਸੀ, ਕਿਉਂਕਿ ਨਾਸਰ ਅਲੀ ਨੇ ਥੰਮ ਸਾਹਿਬ ਗੁਰਦੁਆਰਾ ਸਾੜਿਆ ਸੀ ਤੇ ਬਾਬਾ ਜੀ ਹੋਣਾਂ ਨੇ ਨਾਸਰ ਅਲੀ ਨੂੰ ਆਪਣੀ ਫੌਜ ਦੇ, ਆਪਣੇ ਸਾਥੀਆਂ ਦੇ, ਸਿੰਘਾਂ ਦੇ ਸਹਿਯੋਗ ਨਾਲ ਨਾਸਰ ਅਲੀ ਨੂੰ ਜਿਉਂਦਾ ਸਾੜਿਆ। ਇਹ ਸੀ ਬਾਬਾ ਜੀ ਦਾ ਇਤਿਹਾਸ। ਬਾਬਾ ਜੀ ਨੇ ਘੱਟੋ ਘੱਟ 8 ਜੰਗਾਂ ਲੜੀਆਂ ਨੇ। ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਦੀ ਜੇ ਗੱਲ ਕਰੀਏ ਤੇ ਬਾਬਾ ਵਡਭਾਗ ਸਿੰਘ ਜੀ ਦਾ ਇਤਿਹਾਸ ਬਹੁਤ ਹੀ ਘੱਟ ਸਾਡੀਆਂ ਸੰਗਤਾਂ ਨੂੰ ਪਤਾ। ਪਹਿਲੀ ਗੱਲ ਤਾਂ ਕੋਈ ਸੁਣਾਉਂਦਾ ਹੀ ਨਹੀਂ, ਜੇ ਕੋਈ ਸੁਣਾਉਂਦਾ ਤਾਂ ਕੋਈ ਸੁਣਦਾ ਨਹੀਂ। ਜਿਹੜੀ ਆਪਾਂ ਬਾਬਾ ਵਡਭਾਗ ਸਿੰਘ ਪ੍ਰਚਾਰਕ ਕਮੇਟੀ ਇਹ ਬਣਾਈ ਆ, ਆਪਾਂ ਇਸ ਕਰਕੇ ਬਣਾਈ ਕਿ ਬਾਬਾ ਜੀ ਦਾ ਇਤਿਹਾਸ ਸੰਗਤਾਂ ਤੱਕ ਪਹੁੰਚੇ, ਜਿਹੜੇ ਅਨਪੜ੍ਹ ਵੀ ਆ ਉਹਨਾਂ ਨੂੰ ਪਤਾ ਲੱਗੇ, ਬੀਬੀਆਂ ਨੂੰ ਵੀ ਪਤਾ ਲੱਗੇ ਕਿ ਬਾਬਾ ਜੀ ਦਾ ਇਤਿਹਾਸ ਕੀ ਹੈ। ਹੁਣ ਮੈਂ ਜਿੰਨੇ ਜੋਗਾ ਮੈਨੂੰ ਸੱਚੇ ਪਾਤਸ਼ਾਹ ਨੇ ਸਮੱਤ ਬਖਸ਼ੀ ਮੈਂ ਸੁਣਾਇਆ, ਉਹਦੇ ਵਿੱਚ ਉਹ ਜ਼ਿਆਦਾ ਨਹੀਂ ਤੇ ਇੱਕ ਦੋ ਗੱਲਾਂ ਤੇ ਤੁਹਾਨੂੰ ਜ਼ਰੂਰੀ ਯਾਦ ਰਹਿਣ। ਤਾਂ ਜੇ ਚੇਤਾ ਰਹਿ ਜਾਣਾ ਵੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲੈ ਕੇ ਉੱਥੇ ਗਿਆ ਸੀ, ਕਿ ਜੇ ਉਹ ਨਾ ਲੈ ਕੇ ਜਾਂਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਵੀ ਉਹਨਾਂ ਨੇ ਅਗਨ ਭੇਟ ਕਰ ਦਿੱਤੀ ਸੀ।